ਤਾਂ ਹਾਂਜੀ ਫਰੈਂਡਸ, ਕਿੱਦਾਂ ਹੋ ਸਾਰੇ? ਫਿਰ ਤੋਂ ਲੈ ਕੇ ਆ ਗਏ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਸਕੂਲਾਂ ਵਿੱਚ ਸਰਕਾਰੀ ਛੁੱਟੀਆਂ ਕਿੰਨੀਆਂ ਆ ਰਹੀਆਂ ਨੇ, ਅਗਸਤ ਦੇ ਮਹੀਨੇ ਵਿੱਚ ਕਿੰਨੇ ਦਿਨ ਸਕੂਲ ਰਹਿਣਗੇ ਬੰਦ। ਤੇ ਛੁੱਟੀਆਂ ਦੀ ਲਿਸਟ ਬਹੁਤ ਲੰਬੀ ਹੋਣ ਜਾ ਰਹੀ ਹੈ ਇਸ ਵਾਰ, ਕਿਉਂਕਿ ਤੁਹਾਨੂੰ ਅਗਸਤ ਮਹੀਨੇ ਵਿੱਚ ਬਹੁਤ ਹੀ ਜ਼ਿਆਦਾ ਛੁੱਟੀਆਂ ਆਉਣ ਵਾਲੀਆਂ ਨੇ। ਤਾਂ ਅਗਰ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਇਹੋ ਜਿਹੇ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਤੇ ਬਣੇ ਰਹਿਣਾ। ਤੇ ਚਲੋ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤਾਂ ਹਾਂਜੀ, ਅਗਸਤ ਵਿੱਚ holidays ਬਹੁਤ ਜ਼ਿਆਦਾ ਆ ਰਹੇ ਨੇ ਇਸ ਵਾਰ ਬੱਚਿਆਂ ਨੂੰ। ਪਹਿਲੀ ਛੁੱਟੀ ਤੁਹਾਡੀ ਹੈਗੀ ਤਿੰਨ ਅਗਸਤ ਦੀ, ਜੋ ਕਿ ਦਿਨ ਐਤਵਾਰ ਕਰਕੇ ਹੋਏਗੀ। ਤੁਹਾਨੂੰ ਪਹਿਲੀ ਛੁੱਟੀ ਤਿੰਨ ਅਗਸਤ ਦੀ ਆ ਰਹੀ ਹੈ ਅਤੇ ਦੂਸਰੀ ਛੁੱਟੀ ਆ ਰਹੀ ਤੁਹਾਨੂੰ ਨੌਂ ਅਗਸਤ ਦੀ, ਜਿਸ ਦਿਨ ਦੂਸਰਾ ਸ਼ਨੀਵਾਰ ਹੋਏਗਾ ਅਤੇ ਰਕਸ਼ਾ ਬੰਧਨ ਹੋਏਗਾ, ਰੱਖੜੀ ਦਾ ਤਿਉਹਾਰ ਹੋਏਗਾ। ਤੀਸਰੀ ਛੁੱਟੀ ਆ ਰਹੀ ਤੁਹਾਡੀ ਦਸ ਤਰੀਕ ਨੂੰ, ਜਿਸ ਦਿਨ ਫਿਰ ਇੱਕ ਹੋਰ ਐਤਵਾਰ ਆ ਗਿਆ ਅਤੇ ਫਿਰ ਤੁਹਾਡੀ ਛੁੱਟੀ ਆ ਰਹੀ ਪੰਦਰਾਂ ਅਗਸਤ ਦੀ, ਜਿਸ ਦਿਨ ਸੁਤੰਤਰਤਾ ਦਿਵਸ ਮਨਾਇਆ ਜਾਏਗਾ, ਜੋ ਕਿ ਦਿਨ ਸ਼ੁੱਕਰਵਾਰ ਨੂੰ ਬਣ ਰਿਹਾ। ਅਤੇ ਫਿਰ ਛੁੱਟੀ ਆ ਰਹੀ ਤੁਹਾਡੀ ਸੋਲਾਂ ਅਗਸਤ ਦੀ, ਜੋ ਕਿ ਜਨਮ ਅਸ਼ਟਮੀ ਕਰਕੇ ਹੋਣ ਜਾ ਰਹੀ ਹੈ। ਅਤੇ ਫਿਰ ਸਤਾਰਾਂ, ਚੌਵੀ ਅਤੇ ਇਕੱਤੀ ਤਰੀਕ ਦੀਆਂ ਤੁਹਾਡੀਆਂ ਛੁੱਟੀਆਂ ਆ ਰਹੀਆਂ ਨੇ, ਐਤਵਾਰ ਆ ਗਏ ਨੇ। ਤਾਂ ਇਹ ਸੀ ਤੁਹਾਡੀ ਅੱਜ ਦੀਆਂ ਛੁੱਟੀਆਂ, ਅਤੇ ਇਸ ਵਿੱਚ ਤੁਹਾਨੂੰ ਅੱਠ ਛੁੱਟੀਆਂ ਇਸ ਮਹੀਨੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜੋ ਕਿ ਬਹੁਤ ਹੀ ਵਧੀਆ ਗੱਲ ਹੈ ਕਿ ਇਸ ਵਾਰ ਛੁੱਟੀਆਂ ਬਹੁਤ ਜ਼ਿਆਦਾ ਆ ਚੁੱਕੀਆਂ ਨੇ। ਤਾਂ ਇਹ ਸੀ ਅੱਜ ਦੀ ਸਾਡੀ ਵੀਡੀਓ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।